ਆਮ ਕਰਕੇ ਲੋਕਾਂ ਨੂੰ ਯਕੀਨ ਹੈ ਕਿ ਪੇਠਾ ਇੱਕ ਖਾਲਸ ਦੇ ਵਧੀਆ ਮਠਿਆਈ ਹੈ ਕਿਉਂਕਿ ਘਟਿਆ ਦੁੱਧ ਤੇ ਪ੍ਰੀਨ ਨਾਲ ਬਣਨ ਵਾਲੀਆਂ ਮਠਿਆਈਆਂ ਤੇ ਲੋਕਾਂ ਨੂੰ ਯਕੀਨ ਨਹੀਂ ਰਿਹਾ ਪਰ ਹੁਣ ਤਾਂ ਇਹ ਵੀ ਖਾਣ ਦੇ ਕਾਬਲ ਨਹੀਂ ਰਿਹਾ ਹੁਸ਼ਿਆਰਪੁਰ ਸ਼ਹਿਰ ਵਿੱਚ ਵਿਕਣ ਵਾਲਾ ਪੇਠਾ ਇਨਾਂ ਕ ਮਾੜੇ ਅਤੇ ਖਰਾਬ ਹਾਲਤ ਦੇ ਵਿੱਚ ਬਣਦਾ ਹੈ ਜਿਸ ਬਾਰੇ ਤੁਸੀਂ ਸੋਚ ਨਹੀਂ ਸਕਦੇ ਕੋਠੜੀनुਮਾ ਫੈਕਟਰੀ ਦੇ ਵਿੱਚ ਤਿਆਰ ਪੇਠੇ ਉੱਥੇ ਮੱਖੀਆਂ ਦੀ ਭਰਮਾਰ ਵੇਖੀ ਜਾ ਸਕਦੀ ਹੈ ਇਸ ਦੇ ਨਾਲ ਹੀ ਟਾਇਲਟ ਵੀ ਖੁੱਲੇ ਹਨ ਇਨ੍ਹਾਂ ਪੇਠਾ ਫੈਕਟਰੀਆਂ ਪ੍ਰਤੀ ਕੋਈ ਵੀ ਕਾਰਵਾਈ ਕਰਨ ਦੀ ਥਾਂ ਤੇ ਅੱਖਾਂ ਵਿੱਚ ਕੱਟਾ ਪਾਇਆ ਜਾ ਰਿਹਾ ਹੈ। ਕਾਰਵਾਈ ਦਾ ਦਾਵਾ ਸਿਹਤ ਵਿਭਾਗ ਵੱਲੋਂ ਕੀਤਾ ਜਾਂਦਾ ਹੈ ਪਰ ਇਸ ਅਖੌਤੀ ਕਾਰਵਾਈ ਵੱਲ ਨਤੀਜਾ 0 ਰ0 ਨਜ਼ਰ ਆ ਰਿਹਾ ਹੈ। ਹੁਸ਼ਿਆਰਪੁਰ ਦੀਆਂ ਕੁਝ ਪੇਠਾ ਫੈਕਟਰੀਆਂ ਦਾ ਦੌਰਾ ਪੱਤਰਕਾਰਾਂ ਵੱਲੋਂ ਕੀਤਾ ਗਿਆ ਜਿਸ ਦੇ ਹਾਲਾਤ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਕਿਹਾਂ ਕੇ ਰਹਿਣ ਵਾਲੇ? ਰਹਿਣ ਵਾਲੇ ਉਤਰਾ ਫਿਰ ਲਗੇ। ਜਿੱਥੇ ਆਪ ਰਸਨਾਦੇ ਆਪ। ਬទਿਸੇ ਨਾ। ਬទਿਸਾ ਬਣਦਾ ਹੈ। तो खाना हो यही होता है बस लोकल में। तो नहीं, में हो नहीं नहीं यही होता है बस लोकल में चप्पल तो पहननी पड़ेगी सर वैसे तो कोई गंदगी है नहीं वैसे तो साफ ही है पहले से ही ना सर वो भी अभी काम बंद कराया है ना हमने इस वजह से उतार दिया खाना उना खाएंगे ना

बेशक हाँ तो रेडी लेते, लेते, पे है वो खिलाते तो लोगों को हो यार तो क्या तो करते या। हो आप लोग तो खाते हाँ। खुद खा सकते हो गंदगी खाना है ले किराए बेशये पे हो आपके पास वो सेपरेट जगह लेके भी तो कर सकते हो आप फैक्ट्री चला रहे हो किस्म की ਕੀ ਚੈਕਿੰਗ ਕਰ આજ ਤੱਕ ਕੋਈ ਆਇਆ ਹੈ ਆਪਕੇ ਪਾਸ ਚੈੱਕ ਕਰਨੇ ਲਈ ਹਾਲੇ ਤੱਕ ਨਹੀਂ ਤਾਂ ਆਪ ਐਸੇ ਹੀ ਲੋਕੋ ਕੋ ਜੋ ਵੀ ਹੈ ਲਾਤੇ ਰਹੋਗੇ ਇਹਨੇ ਹੁਏ ਖੋਲਨੇ ਕੰਮ ਖੋਲਿਆ ਇਹ ਰੇੜੀ ਵਾਲੇ ਪੰਜ ਛੇ ਭਾਈ ਇਹ ਹਮ ਆਪਣਾ ਕੱਲੇ ਤੇ ਵੇਚ ਲੇਤੇ ਤੇ ਦੁਕਾਨਾਂ ਕੋਲ ہماری ਕੋਈ ਸਰ ਸਪਲਾਈ ਹੈ ਨਹੀਂ ਇਸ ਸਬੰਧ ਵਿੱਚ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕਮਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਛਾਪੇ ਮਾਰੀ ਕਰ ਰਹੇ ਹਾਂ ਜਿੱਥੇ ਵੀ ਸਾਨੂੰ ਪਤਾ ਲੱਗਦਾ ਹੈ ਅਸੀਂ ਉੱਥੇ ਸੈਂਪਲਿੰਗ ਕਰ ਰਹੇ ਹਾਂ ਜੋਦੋਂ ਉਹਨਾਂ ਨੂੰ ਇਹ ਪੁੱਛਿਆ ਕਿ ਜਿਸ ਫੈਕਟਰੀ ਦੀ ਰਸੋਈ ਵਿੱਚ ਟਾਇਲਟ ਹੈ ਅਤੇ ਉਹਨਾਂ ਨੂੰ ਸੀਲ ਕਿਉਂ ਨਹੀਂ ਕੀਤਾ ਤਾਂ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ। ਪੇਟਾ ਤਾਂ ਉਸ ਫੈਕਟਰੀ ਵਿੱਚ ਉਸੇ ਤਰ੍ਹਾਂ ਹੀ ਬਣ ਰਿਹਾ ਹੈ। ਸਤਿ ਸ਼੍ਰੀ ਅਕਾਲ ਹਾਰਪੁਰ ਨਿਵਾਸੀ। ਦੁਦਾ ਕਿ ਮੈਂ ਪਹਿਲੇ ਵੀ ਤੁਹਾਨੂੰ ਦੱਸ ਚੁੱਕਾ ਹਾਂ ਕਿ ਅਸੀਂ ਹਰ ਜਗ੍ਹਾ ਜਿੱਥੇ-ਜਿੱਥੇ ਸਾਨੂੰ ਕੋਈ ਖਬਰ ਆਉਂਦੀ ਵੀ ਹੈ ਜਾਂ ਸਾਡਾ ਜੋ ਫਿਕਸਡ ਟਾਰਗੇਟ ਵੀ ਹੈਗਾ ਅਸੀਂ ਪਹਿਲੇ ਮਿੱਥੇ ਹੋਏ ਟਾਰਗੇਟ ਤੇ ਕਰ ਰਹੇ ਹਾਂ। ਔਰ ਪੇਠੇ ਵਾਲੀ ਗੱਲ ਹੈ ਕਿ ਪੇਠੇ ਦੇ ਅਸੀਂ ਤੁਸੀਂ ਅੱਜ ਅਖਬਾਰਾਂ 'ਚ ਵੀ ਪੜਿਆ ਹੋਣਾ ਕਿ ਅਸੀਂ ਪੇਠੇ ਵਾਲੀ ਜਗ੍ਹਾ ਤੇ ਵੀ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਐ ਔਰ ਉੱਥੇ ਜਿੱਥੇ-ਜਿੱਥੇ ਸਾਨੂੰ ਗੰਦਗੀ ਮਿਲੀ ਐ ਉਹਨਾਂ ਨੂੰ ਔਰ ਆ ਪਰਮਨੈਂਟ ਹੱਲ ਕੱਢਣ ਲਈ ਵੀ ਕਿਹਾ ਐ ਤਾਂ ਕਿ ਦੁਬਾਰਾ ਇਹੋ ਜਿਹੀ ਗੱਲ ਹੋਈ ਨਾ ਸਕੇ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਇਹ ਕਈ ਸਾਲਾਂ ਤੋਂ ਚੱਲੀ ਆ ਰਹੀਆਂ ਪਰ ਆਪਾਂ ਇਹਨਾਂ ਦੇ ਨਕੀਲ ਪਾਣੀ ਐ ਔਰ ਇਹ ਹੱਲ ਜਿਹੜਾ ਟੈਂਪਰੇਰੀ ਨਹੀਂ ਮੈਨੂੰ ਚਾਹੀਦਾ ਮੈਨੂੰ ਇਹ ਹੱਲ ਪਰਮਨੈਂਟ ਚਾਹੀਦਾ ਔਰ ਮੈਂ ਉਹਨਾਂ ਨੂੰ ਖਾਸ ਚੇਤਾਵਨੀ ਦਿੱਤੀ ਐ ਕਿ ਜੇ ਦੁਬਾਰਾ ਇਦਾਂ ਦਾ ਹੋਇਆ ਤਾਂ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ ਤੇ ਉਹਨਾਂ ਦਾ ਦੁਕਾਨ ਵੀ ਜਿਹੜੀ ਹੈ ਸੀਲ ਕਰ ਦਿੱਤੇ ਜਾਏਗੀ ਜਦੋਂ ਤਾਂ ਦੇਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਨੇ ਜਿਨ੍ਹਾਂ ਨੂੰ ਕਿ ਪਹਿਲਾਂ ਵੀ ਕਾਫੀ ਵਾਰ ਵਾਰਨਿੰਗ ਦੇ ਚੁੱਕੇ ਹਾਂ ਉਹ ਤੋਂ ਕੀ ਕਰਦੇ ਜਾ ਤਾਂ ਰੇੜੀ ਹਟਾ ਕੇ ਦੂਜੀ ਜਗ੍ਹਾ ਲਾ ਲੈਂਦੇ ਨੇ ਜਾਵੇ ਤੇ ਇੱਕ ਜਗ੍ਹਾ ਤਾਂ ਦੇਖਿਆ ਗਿਆ ਕਿ ਇੱਕ ਸਾਈਡ ਇਟਾ ਰੇ ਤੇ ਇੱਕ ਸਾਈਡ ਜਿੱਦਾਂ ਆਪਾਂ ਪੋਸਮਾ ਨੂੰ ਪਾਣੀ ਪਲਾਈ ਦਾ ਉਸ ਟੰਦੇ ਨਾਲ ਉਹ ਪੇਠਾ ਬਣਾ ਰਿਆ ਤੇ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਏਗੀ ਹੋਰ ਉੱਤੇ ਇਹ ਹੀ ਹੈ ਕਿ ਅਸੀਂ ਪਹਿਲੇ ਇੱਕ ਵਾਰੀ ਉਹਨਾਂ ਨੂੰ ਸਾਰਨਾ ਪਹਿਲੇ ਇੰਪਰੂਵਮੈਂਟ ਦਾ ਸੁਝਾਅ ਨੋਟਿਸ ਹੀ ਉਸ ਤੋਂ ਬਾਅਦ ਜੇ ਫੇਰ ਵੀ ਨਹੀਂ ਕਰੇਗੇ ਤੇ ਅਸੀਂ ਇਹਨਾਂ ਦਾ ਪਰਮਾਨੈਂਟ ਹਟਾਲ ਕਰਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ